Sahib ayurveda ਦੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਬੜਾ ਅਹਿਮ ਤੇ ਲਾਜਵਾਬ ਨੁਸਖਾ ਤੁਹਾਡੇ ਦੋਸਤਾਂ ਦੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ। ਇਹ ਨੁਸਖਾ ਖਾਸ ਕਰਕੇ ਉਹਨਾਂ ਮਾਵਾਂ ਭੈਣਾਂ ਵਾਸਤੇ ਹੈ ਜਿਨ੍ਹਾਂ ਨੂੰ ਬੇਔਲਾਦੀ ਦਾ ਬੜਾ ਹੀ ਮਸਲਾ ਬਣ ਰਿਹਾ ਹੈ ਅਤੇ ਸ਼ਾਦੀ ਨੂੰ ਕਾਫੀ ਅਰਸਾ ਹੋ ਗਿਆ ਹੈ, ਕਾਫੀ ਟਾਈਮ ਹੋ ਗਿਆ ਤੇ ਔਲਾਦ ਤੋਂ ਬੜਾ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਔਲਾਦ ਨਹੀਂ ਹੋ ਰਹੀ ਜਿਨ੍ਹਾਂ ਦੇ ਮਾਵਾਂ ਭੈਣਾਂ ਦੇ। ਔਰ ਜ਼ਿਆਦਾਤਰ ਬੇਔਲਾਦੀ ਦਾ ਜੋ ਮਸਲਾ ਹੈ, ਹਾਰਮੋਨ ਦਾ ਚੇਂਜ ਹੋਣਾ, ਮਾਹਵਾਰੀ ਦਾ ਬਿਲਕੁਲ ਘੱਟ ਆਉਣਾ ਜਾਂ ਬਿਲਕੁਲ ਨਾ ਆਉਣਾ ਅਤੇ ਖਾਸ ਕਰਕੇ ਐਗ ਦਾ ਨਾ ਬਣਨਾ, ਆਂਡਿਆਂ ਦਾ ਨਾ ਬਣਨਾ। ਕਈ ਇਸ ਤਰ੍ਹਾਂ ਦੀਆਂ ਮਾਵਾਂ ਭੈਣਾਂ ਨੇ ਜਿਨ੍ਹਾਂ ਨੂੰ ਬਿਲਕੁਲ ਐਗ ਨਹੀਂ ਬਣ ਰਹੇ, ਉਸ ਵਜ੍ਹਾ ਦੇ ਨਾਲ ਪ੍ਰੈਗਨੈਂਸੀ ਨਹੀਂ ਹੋ ਰਹੀ। ਤਾਂ ਇਹ ਨੁਸਖਾ ਬੜਾ ਲਾਜਵਾਬ ਅਤੇ ਪਿਆਰਾ ਹੈ ਅਤੇ ਜੋ ਵੀ ਇਹਨੂੰ ਨੁਸਖੇ ਨੂੰ ਬਣਾਏਗਾ, ਕਦੀ ਵੀ ਉਹ ਮਾਯੂਸ ਨਹੀਂ ਹੋਵੇਗਾ। ਤੇ ਖਾਸ ਕਰਕੇ ਜਿਹੜੇ ਮੇਰੇ ਵੈਦ ਹਕੀਮ ਦੋਸਤ ਨੇ, ਉਹ ਜ਼ਰੂਰ ਇੱਕ ਵਾਰ ਇਸ ਨੁਸਖੇ ਨੂੰ ਜ਼ਰੂਰ ਬਣਾਉਣ ਅਤੇ ਇਹਦੇ ਫਾਇਦੇ ਉਠਾਉਣ। ਨੁਸਖਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਦੋਸਤਾਂ ਨਾਲ ਗੁਜ਼ਾਰਿਸ਼ ਹੈ ਜੀ, ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਘੰਟੀ ਵਾਲੇ ਨਿਸ਼ਾਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਤੁਹਾਨੂੰ ਬਾਸਾਨੀ ਨਾਲ ਮਿਲਦੀ ਰਹੇ। ਤੇ ਨੁਸਖਾ ਕਿਸੇ ਦੋਸਤ ਨੂੰ ਅਸੀਂ ਭੇਜ ਰਹੇ ਸੀ ਤੇ ਮੈਂ ਸੋਚਿਆ ਚਲੋ ਇਹਦੀ ਇੱਕ ਵੀਡੀਓ ਬਣਾ ਕੇ ਵੀ ਤੁਹਾਡੀ ਕਚਹਿਰੀ ਦੇ ਵਿੱਚ ਰੱਖੀ ਜਾਵੇ। ਤੇ ਨੁਸਖਾ ਕੁਛ ਇਸ ਪ੍ਰਕਾਰ ਹੈ ਜੀ। ਬੀਜ ਰਿਹਾਨ, ਬੀਜ ਰਿਹਾਨ 50 ਗ੍ਰਾਮ, ਇਲਾਚੀ ਹਰੀ ਯਾਨੀ ਕਿ ਸਬਜ਼ ਇਲਾਚੀ ਦੇ ਬੀਜ 50 ਗ੍ਰਾਮ, ਮਗਜ਼ ਚਿਲਗੋਜਾ 50 ਗ੍ਰਾਮ, ਗੂੰਦ ਕਿੱਕਰ 30 ਗ੍ਰਾਮ, ਕੁਸ਼ਤਾ ਫੌਲਾਦ 30 ਗ੍ਰਾਮ, ਕੁਸ਼ਤਾ ਬੈਜਾ ਮੁਰਗ 20 ਗ੍ਰਾਮ। ਤੇ ਇਨ ਸਾਰਿਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪਾਊਡਰ ਕਰਕੇ ਸਬੂਬ ਬਣਾ ਲਓ ਅਤੇ ਇਸ ਦੇ 500 ਤੋਂ ਲੈ ਕੇ 1000 ਮਿਲੀਗ੍ਰਾਮ ਦੇ ਕੈਪਸੂਲ ਭਰੋ। ਅਗਰ ਕੋਈ ਔਰਤ ਜ਼ਿਆਦਾ ਮੋਟੀ ਹੈ ਤਾਂ ਉਸ ਨੂੰ 1000 ਮਿਲੀਗ੍ਰਾਮ ਦਾ ਕੈਪਸੂਲ, ਅਗਰ ਠੀਕ ਠਾਕ ਹੈ ਤਾਂ ਉਸ ਨੂੰ 500 ਮਿਲੀਗ੍ਰਾਮ ਦਾ ਕੈਪਸੂਲ ਸੁਬਹ ਸ਼ਾਮ ਦੁੱਧ ਦੇ ਨਾਲ ਦੇਣਾ ਜੀ। ਤੇ ਮੇਰੇ ਰੱਬ ਨੇ ਚਾਹਿਆ ਤਾਂ ਇੱਕ ਮਹੀਨੇ ਦੇ ਵਿੱਚ ਹੀ ਰਿਜ਼ਲਟ ਇਹਦਾ ਮਿਲ ਜਾਏਗਾ। ਕਾਫੀ ਦੋਸਤਾਂ ਤੇ ਅਜਮਾਇਆ ਨੁਸਖਾ ਹੈ ਤੇ ਜ਼ਰੂਰ ਇੱਕ ਵਾਰ ਇਹਨੂੰ ਇਸਤੇਮਾਲ ਕਰੋ। ਤੇ ਬੜੀ ਮਿਹਰਬਾਨੀ, ਸ਼ੁਕਰੀਆ। ਮੈਂ ਤੁਹਾਡਾ ਦੋਸਤ ਹਕੀਮ ਸਾਹਿਬ ਸਿੰਘ, ਪੰਜਾਬ ਅੰਮ੍ਰਿਤਸਰ। ਤੇ ਸਾਡਾ ਫੋਨ ਨੰਬਰ ਹੈ ਜੀ 9815131859, 9815131859।